ਕੀ ਹਾਲ ਚਾਲ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ GSB vlogger channel ਦੇ ਵਿੱਚ। ਤੇ ਗਾਇਸ, 2 ਮਿੰਟ। ਤੇ ਗਾਇਸ, ਪਰਸੋਂ ਮੈਂ ਵਿਆਹ ਤੋਂ ਆ ਗਿਆ ਹਾਂ, ਪੱਗਾਂ ਪਰਨੇ ਸਾਰਾ ਕੁਝ ਇੱਥੇ ਰੱਖਿਆ ਹੋਇਆ ਹੈ ਤੇ ਕੱਪੜੇ ਵੀ ਇੱਦਾਂ ਹੀ ਪਏ ਅਜੇ। ਤੇ ਅੱਜ ਹੈਗੀ ਛੁੱਟੀ ਇਲੈਕਸ਼ਨ ਦੀ, ਤੇ ਤੁਹਾਡੇ ਭਰਾ ਨੇ ਅੱਜ ਪਰਨਾ ਹੀ ਬੰਨ੍ਹ ਲਿਆ ਨਿੱਕਾ ਜਿਹਾ। ਮੈਂ ਕਿਹਾ ਚੱਲ ਕੀ ਕਰਨਾ ਵੱਡੀ ਪੱਗ ਪੁੱਗ ਪਰਨਾ ਬੰਨ੍ਹ ਕੇ, ਤੇ ਪਰਨਾ ਬੰਨ੍ਹ ਲਿਆ। ਤੇ ਹੁਣੇ ਹੈੱਡਫੋਨ ਸੁੱਟਣ ਲੱਗਾ ਹਾਂ, ਸੁੱਟਣ ਹੀ ਲੱਗਾ ਹਾਂ, ਸੁੱਟ ਉਹਨੇ ਡਿੱਗ ਪਏ ਸੀ। ਤੇ ਆਪਣੇ ਹੱਥ 'ਚ ਕੈਚ ਕਰਦੇ ਆ। ਪਰਨਾ ਠੀਕ ਆ, ਗੋਲ ਬੰਨ੍ਹਿਆ ਨਿੱਕਾ ਜਿਹਾ। ਤੇ ਹੁਣ ਚਲੀਏ, ਮੈਂ ਸੋਚਿਆ ਅੱਜ ਗੁੱਡੀਆਂ ਉੱਡਣ ਦੀਆਂ, ਇੱਕ ਅੱਧੀ ਉਡਾਈਏ ਅਸੀਂ ਵੀ ਜਾ ਕੇ। ਗਾਇਸ, ਤੁਹਾਡਾ ਭਰਾ ਉਡਾਉਣ ਲਈ ਆ ਚੁੱਕਿਆ ਕੋਠੇ ਤੇ ਗੁੱਡੇ, ਤੇ ਮੈਂ ਹੁਣ ਗੱਟੂ ਕੱਢਦਾ ਆ। ਤੇ ਆਹ ਗੱਟੂ ਖਾਲੀ ਆ, ਤੇ ਆਹ ਗੱਟੂ ਕਿਹੜਾ ਪਤਾ ਨਹੀਂ, ਤੇ ਆਹ ਗੱਟੂ ਹੈਗਾ ਆ ਮੋਟੀ ਡੋਰ ਵਾਲਾ। ਇਹ ਪਿਛਲੀ ਵਾਰ ਯਾਰ ਇਹ ਆਪਾਂ ਨੂੰ ਸਸਤੇ ਹੀ ਮਿਲੇ ਸੀ। ਸਸਤੇ ਨਹੀਂ, ਮੈਂ 500 ਰੁਪਏ ਦਾ ਗੱਟੂ ਲਿਆਂਦਾ ਸੀ ਸੱਚ ਯਾਰ। ਇਹ ਕਿਹਦਾ ਆ? ਚੱਜ ਨਾਲ ਲਿਖਿਆ ਨਹੀਂ ਯਾਰ ਉੱਤੇ। 100% ਕੋਟਨ। ਮਾਮਾ, ਕੋਟਨ ਦੀ ਡੋਰ ਨਾਲ ਕੀ ਬਣਦਾ ਆ? ਚਲ ਕੋਈ ਗੱਲ ਨਹੀਂ ਗਾਇਸ, ਆਹ ਪੁਰਾਣੇ ਕਿਸੇ ਦਾ ਮੇਰੇ ਵੀਰ ਨੇ ਮੈਨੂੰ ਮਾੜਾ ਜਿਹਾ ਦਿੱਤਾ ਸੀ ਗੱਟੂ। ਤੇ ਹੁਣ ਚੜ੍ਹਾਈਏ ਗੁੱਡੀ ਆ ਰਹੀ, ਤੇ ਇੱਕ ਆਹ ਰਹੀ ਤੇ ਬਾਕੀ ਸਾਰੇ ਗੁੱਡੇ ਅੰਦਰ ਆ। ਆਹ ਰੱਖੇ ਗੁੱਡੇ, ਬਾਕੀ ਬਹੁਤ ਗੁੱਡਾ ਨਹੀਂ ਹੈਗਾ, ਥੋੜਾ ਬਹੁਤਾ ਹੀ ਆ। ਚੜ੍ਹਾਈ ਹੁਣ ਗੁੱਡੀ। ਹਵਾ ਚੱਲਣ ਦੀ ਅੱਜ ਠੀਕ ਠਾਕ ਹੀ ਆ। ਤੇ ਚੜ੍ਹਾਈਏ ਗੁੱਡੀ, ਗੁੱਡੇ ਚੜ੍ਹਨ ਦੇ ਆ। ਇੱਕ ਉਹ ਉੱਥੇ ਆ, ਆ ਰਿਹਾ, ਆ ਰਿਹਾ, ਇੱਥੇ, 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 ਇੱਥੇ ਗੁੱਡੇ ਉੱਡਣ ਦੇ ਮਾੜੇ ਮਾੜੇ ਵਾਲਾ। ਆਪਾਂ ਵੀ ਉਡਾ ਕੇ ਵੇਖੀਏ ਤੇ ਚੈੱਕ ਕਰਦੇ ਵਾਂ ਕੇ। ਗੱਟੂ ਚੈੱਕ ਕਰਦੇ। ਪੁਰਾਣਾ ਹੀ ਆ, ਲੋਹੜੀ ਤੋਂ ਪਿਛਲੀ ਵਾਰ ਘੱਟ ਉਡਾਇਆ ਸੀ, ਚੰਨ ਦਾ ਗੱਟੂ ਉਡਾਇਆ ਸੀ ਪਿਛਲੀ ਵਾਰ, ਤਾਂ ਕਰਕੇ। ਤੇ ਚਲੀਏ ਹੁਣ ਉਡਾਈਏ ਗੁੱਡੀ। ਗਾਇਸ, ਤੁਹਾਡੇ ਭਰਾ ਨੇ ਉਹ ਗੁੱਡਾ ਵਧਾਤਾ ਹੈ ਰੋਜੋ ਰੋਜੋ। ਇਹ ਵਿਖਾਉਣਾ ਤੁਹਾਨੂੰ, ਵਧਾਇਆ ਮੈਂ ਥੋੜਾ ਜਿਹਾ ਉਡਾਇਆ, ਇਹ ਵਧਾਇਆ ਤਾਂ ਨਹੀਂ ਹੈ ਇਹ, ਬਸ ਘਰ ਤੋਂ ਮਾੜਾ ਜਿਹਾ ਕੱਢਿਆ ਹੀ ਆ। ਤੇ ਆਹ ਗੱਟੂ ਜਿਹੜਾ ਆਪਣਾ ਪਿਛਲੀ ਵਾਰ ਅਲਾਓ ਕੀਤਾ ਸੀ ਸਰਕਾਰ ਨੇ 100%, 100 ਜਿਹੜਾ ਇਹ ਪਰਸੈਂਟ ਕੋਟਨ ਦਾ। ਤੇ ਹੁਣ ਥੋੜੀ ਜਿਹੀ ਹੋਰ ਵਧਾ ਲਈਏ, ਫਿਰ ਪੇਚਾ ਜਿਹਾ ਲਾਉਂਦੇ ਆ ਯਾਰ। ਪਹਿਲੋਂ ਯਾਰ ਇੱਥੋਂ ਹੀ ਹਰਮਨ ਦੀ ਨੈਸ਼ ਲੱਗ ਗਈ, ਹਰਮਨ ਨੇ ਵੇਖਿਆ ਕਿ ਨਾਲ ਹੀ ਗੁੱਡਾ ਥੱਲੇ ਡਿੱਗ ਪਿਆ ਟੁੱਟ ਕੇ। ਤੇ ਹੁਣ ਆਪਾਂ ਥੋੜਾ ਜਿਹਾ ਹੋਰ ਹਵਾ ਚਲਾਉਂਦੇ ਆ, ਫਿਰ ਪੇਚਾ ਲਾਉਂਦੇ ਆ। ਨੂਰ! ਗਾਇਸ, ਸਭ ਸਹੀ ਹੋ ਚੁੱਕਾ ਕਿਉਂਕਿ ਨੂਰ ਨੂੰ ਲੈਣ ਜਾਣਾ ਸੀ। ਡਿੱਗਾ ਕਿ ਨਹੀਂ, ਬਚ ਗਿਆ ਆ? ਹਾਂ ਹਾਂ, ਅੱਛਾ, ਅੱਛਾ। ਤੇ ਆਇਆ ਪਰਨਾ ਬੇਸ ਬੰਨ੍ਹੀ ਆ।
ਉਹ ਮੈਂ ਤੇ ਮਤਾਬ ਘਰ ਗਿਆ, ਉਹ ਕਹਿੰਦਾ ਗੁੱਡੀ ਡਿੱਗੀ ਆ।
ਹਾਂ।
ਉੱਥੇ ਗੁੱਡੀ ਗੱਡੀ ਉਡਾ ਕੇ।
ਅੱਛਾ, ਅੱਛਾ।
ਹਵਾ ਹੀ ਬੰਦ ਹੋ ਗਈ ਆ।
ਪਹਿਲੋਂ ਹੈਗੀ, ਜਦੋਂ ਤੂੰ ਆਇਆ ਨਾਲ ਹੀ ਬੰਦ ਹੋ ਗਈ।
ਤੇ ਕਿਹੜਾ ਸਕੀਮ ਲਾਈ ਨੇ?
ਆ ਰਿਹਾ ਗਾਇਸ ਆਪਣਾ ਗੁੱਡਾ, ਇਹ ਕੋਈ ਤਾਂ ਆਇਆ ਨਹੀਂ ਗੁੱਡੇ ਲਾਗੇ ਆਪਣੇ। ਹਾਂ, ਵਧਾਉਂਦੇ ਇਹਨਾਂ ਨਾਲ ਲਾਉਂਦੇ ਹੋ ਪੇਚਾ। ਹਾਂ, ਵਧਾਉਂਦੇ। ਆ ਵੇਖੋ, ਆਪਣਾ ਗੁੱਡਾ ਟੁੱਟ ਗਿਆ, ਪੇਚਾ ਤੇ ਲੱਗਣ ਦੀ ਉਮੀਦਾਂ ਸਾਡੀਆਂ। ਖੂਹ ਟੱਠੇ ਖੂਹ 'ਚ ਪੈ ਚੁੱਕੇ ਆ। ਆਹ ਮੂੰਹ ਹੁਣ ਆ ਇੱਧਰਲੇ ਕੋਠੇ ਆਉਣ ਲੱਗਾ, ਦੂਜੇ ਕੋਠੇ ਤੇ ਉਧਰ ਚੱਲਦੇ ਆ। ਆਪਣੀ ਵੇਲੇ ਡੋਰ ਲਪੇਟਨੇ ਆ। 100% ਕੋਟਨ ਤੇ ਕੱਚ ਲੱਗਾ ਉਹਦੇ ਉੱਤੇ। ਇਹ ਕੱਚ ਵੀ ਨਹੀਂ, ਇਕੱਲੀ ਕੋਟਨ ਦੀ ਬਣੀ ਆ ਤੇ ਮੋਟੀ ਡੋਰ ਆ। ਤੇ
ਭਾਈ, ਉੱਧਰ ਚੇਤਾ ਕਿ ਮੱਛਾ ਡਾਇਆ ਸੀ ਲੋਹੜੀ ਵਾਲੇ ਦਿਨ?
ਆਹੋ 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 ਆਹੋ।
ਬੜੀ ਗੁੱਡੀ ਵੱਢੀ ਆ ਡੋਰ ਨੇ। ਜਿਹੜਾ ਪਈ ਜਾਂਦਾ ਸੀ ਉਹ ਜਾਈ ਜਾਂਦਾ ਸੀ।
ਤੇ ਹੁਣ ਬਸ ਹਰਮਨ ਆਉਣ ਲੱਗਾ ਆ ਤੇ ਹਰਮਨ ਨੈਸ਼ੀ ਜਦੋਂ ਜਦੋਂ ਹਰਮਨ ਦਾ ਹਾਂ, ਲੈ ਲੈਣਾ।
ਨਵਾਂ ਗੁੱਡਾ ਲੈਣਾ ਨਾ ਥੋੜੇ ਦਿਨ ਤੱਕ।
ਗਾਇਸ, ਮੈਂ ਥੱਲੇ ਆ ਗਿਆ ਹੁਣ, ਗੁੱਡੀ ਗਾਡੀ ਉਡਾ ਕੇ ਥੱਲੇ ਆ ਕੇ ਟੀਵੀ ਵੇਖਣ ਲੱਗ ਪਿਆ। ਤੇ ਇਹ ਕਿਹੜੀ ਲੱਗੀ ਆ, ਨਿਗਾਹ ਮਾਰਦਾ ਜਾਈਵੇ। ਤੇ ਹੁਣ ਆਪਾਂ ਵੇਖਨੇ ਫਿਲਮ ਫਾਲਮ ਤੇ ਫਿਰ ਚੱਲਦੇ ਟਿਊਸ਼ਨ ਤੇ, ਮਾੜਾ ਕੰਮ ਵੀ ਕਰ ਲਈਏ, ਰੋਟੀ ਰਾਟੀ ਖਾ ਲਈਏ। ਤੇ ਗਾਇਸ, ਮੈਂ ਪਰਨਾ ਪੁਰਨਾ, ਮਤਲਬ ਪਰਨਾ ਤਾਂ ਬੰਨਿਆ ਹੀ ਬੜੇ ਚਿਰ ਦਾ। ਗੁੱਡੀ ਗਾਡੀ ਉਡਾ ਕੇ ਰੋਟੀ ਰਾਟੀ ਖਾ ਕੇ ਮੈਂ ਥੱਲੇ ਆ ਚੁੱਕਾ। ਤੇ ਹੁਣ ਮੇਰਾ 4 ਵਜੇ ਦਾ ਟਾਈਮ ਹੋ ਗਿਆ ਟਿਊਸ਼ਨ ਦਾ ਤੇ ਮੈਂ ਚੱਲਦਾ ਟਿਊਸ਼ਨ ਤੇ। ਤੇ ਹੁਣ ਮੈਂ ਚੱਲਦਾ ਟਿਊਸ਼ਨ ਤੇ, ਤੁਹਾਨੂੰ ਮਿਲਦਾ ਸਿੱਧਾ ਟਿਊਸ਼ਨ ਤੋਂ ਆ ਕੇ। Bye guys. ਤੇ ਗਾਇਸ, ਆਪਾਂ ਪੜ੍ਹ ਲਿਆ ਟਿਊਸ਼ਨ ਤੋਂ ਤੇ ਟਿਊਸ਼ਨ ਤੋਂ ਪੜ੍ਹ ਕੇ ਆਪਾਂ ਹੁਣ ਚੱਲੇ ਆ ਘਰਾਂ ਨੂੰ। ਅਭੀ ਚੱਲ ਚੰਗਾ। ਅਭੀ ਹੁਣ ਐਨੂੰ ਆਪਣੇ ਘਰੇ ਚੱਲ ਜਾਣਾ, ਮੈਂ ਐਨੂੰ ਆਪਣੇ ਘਰੇ ਚੱਲ ਜਾਣਾ। ਤੇ ਅੱਜ ਜੇ ਆਪਾਂ 6 ਵਜੇ ਆ ਗਏ ਹਾਂ ਜਲਦੀ ਤੇ ਹੁਣ ਚਲੀਏ ਘਰੇ। ਤੇ ਗਾਇਸ, ਆਪਾਂ ਆ ਚੁੱਕੇ ਆ। ਧੁੰਦ ਹੀ ਆ, ਧੁੰਦ ਹੀ ਆ, ਸਿਆਲੀ ਆ, ਸਿਆਲੀ ਆ, ਬਸ ਪੈਣੀ ਆ। ਤੇ ਗਾਇਸ, ਆਪਾਂ ਆ ਚੁੱਕੇ ਆ ਆਪਣੇ ਗੁਰਦੁਆਰੇ ਮੱਥਾ ਟੇਕਣ ਲਈ। ਕਿੱਦਾਂ ਵੀਰ ਜੀ? ਵਾਹਿਗੁਰੂ ਜੀ ਕਾ ਖਾਲਸਾ, ਫਤਿਹ। ਹੁਣ ਗਾਇਸ, ਆਪਾਂ ਮੱਥਾ ਟੇਕੀ, ਤੁਹਾਨੂੰ ਮਿਲਦੇ ਮੱਥਾ ਟੇਕ ਕੇ।
ਜੱਗੂ।
ਗਾਇਸ, ਸੁੱਖ ਆਸਨ ਕਰਾ ਕੇ ਅਸੀਂ ਆ ਚੁੱਕੇ ਆ ਤੇ ਸੁੱਖ ਆਸਨ ਕਰਾ ਕੇ ਹੁਣ ਆਪਾਂ ਚੱਲੇ ਆ ਆਪਣੇ ਟਿਕਾਣੇ ਤੇ ਗੁਰਲਾਲ ਦੇ।
ਗੁਰਲਾਲ ਬੰਦ ਹੀ ਟਿਕਾਣਾ ਹੀ ਸਾਡਾ ਬੰਦ ਆ ਤੇ ਹੁਣ
ਦੁਕਾਨੇ ਤੇ ਅੱਜ ਫੇਰ ਦੁਕਾਨ ਬੰਦ ਉਹਦੀ। ਪਰਨੇ ਦਾ ਕੀਤੇ ਅੱਜ ਏਡਾ ਸੋਹਣਾ ਪਰਨਾ ਨਵਾਂ ਲੈਂਦਾ ਈ। ਵਧਾਈਆਂ ਵਧਾਈਆਂ ਨੂਰ।
ਨਵਾਂ ਲਿਆਂਦਾ ਨਵਾਂ ਪੂਰੇ ਪਤਾ ਨਹੀਂ ਕਿੰਨੇ ਮੀਟਰ ਸੀ।
ਲੈ, ਕਿੰਨੇ ਦਾ ਲਿਆਂਦਾ?
ਮੈਨੂੰ ਕੀ ਪਤਾ, ਘਰ ਦੇ ਲੈਂਦਾ।
ਸੋਹਣਾ ਬੜਾ ਹੀ ਫਿਰ।
ਵਧੀਆ।
ਹੂੰ।
ਡਰ ਡਰ ਕੀ।
ਚਲੀਏ ਗਾਇਸ ਹੁਣ ਆਪਾਂ ਕਿਤੇ ਹੋਰ ਹੈ।
ਰੂਬੀਆ ਯਾਰ ਮੈਂ ਵੀ ਆਪਣਾ ਵੀ ਮੈਂ 30 ਤਰੀਕ ਨੂੰ ਉੱਥੇ ਮੇਰੇ ਵੀ ਤੈਨੂੰ ਵੀ 30 ਨੂੰ।
ਠੀਕ ਹੈ। ਓਏ ਹੋਏ ਹੋਏ।
ਓਏ ਅੜੀ ਗੇਟ।
ਤੇ ਹੁਣ ਗਾਇਸ, ਆਪਾਂ ਚੱਲੇ ਆ ਖਾਣ ਪੀਣ ਨੂੰ ਬਾਹਰ।
ਆ ਜਿੰਦੇ।
ਚੱਲ ਆ ਚਲੀਏ, ਉਹ ਘਰ ਦੇ ਆਂਦੇ ਨਾਲੇ ਸਮਾਨ ਫੜਦੇ ਆਂ ਮਾੜਾ ਜਿਹਾ।
ਕਿਹੜਾ ਸਮਾਨ ਹੈ?
ਤੇ ਆਪਾਂ ਵੀ ਚੱਲੀਏ ਹੁਣ ਬਾਜ਼ਾਰ ਨੂੰ। ਆਪਾਂ ਆ ਚੁੱਕੇ ਆ ਖਾਣ ਤੇ ਨੂਰ ਨੇ ਪੈਸੇ ਕੱਢ ਲਏ ਜੇਬ ਚ। ਓਏ ਪੈਸੇ ਪੈਸੇ, ਮੋਇਆ ਹੀ ਮੋਇਆ। ਨੂਰ ਹੁਣ ਖਵਾਊਗਾ ਬੰਦ ਤੇ ਖਾਈਏ ਬੰਦ। ਓਏ ਹੋਏ, ਭੁੱਖ ਲੱਗੀ ਅੱਜ। ਗਾਇਸ, ਆਪਣਾ ਸਮਾਨ ਆ ਚੁੱਕਾ ਹੈ ਖਾਣ ਤੇ ਬੰਦ ਤੇ ਖਾ ਕੇ ਚੱਲੀਏ ਘਰੇ। ਦਵਿੰਦਰ ਨੂੰ ਦੇ ਪਹਿਲਾਂ ਡੋਡੀਆਂ ਯਾਰ, ਦਵਿੰਦਰ ਨੇ ਖਾਧੀਆਂ ਨਹੀਂ ਤੇ ਆ ਹੁਣ ਆਪਾਂ ਖਾਈਏ ਆਪਾਂ, ਕਿਉਂਕਿ ਬੰਦ ਦੀ ਖਾਦਾ ਸੀ, ਡੋਡੀਆਂ ਆਪਾਂ ਥੋੜੀਆਂ ਲੈਣੀ। ਛੜਕਾਂ ਦੇ ਐ ਫਿਰ ਦੇ ਆ ਜਿੱਦਾਂ ਪਿਓ ਦਾ।
ਆ ਡੋਡੀਆਂ।
ਓਏ, ਮੇਰੀ ਡੋਡੀ ਥੱਲੇ ਡੇਗੀ ਏ।
ਚੁੱਕੋ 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 ਪਲਟਾ ਵਿੱਚ ਆ ਦਾਣਾ।
ਨੀ ਨੀ ਛੜਕਾਂ ਦੇ ਪਿਓ। ਓ ਜੱਸ ਭਾਈ, ਕਿੱਦਾਂ ਆਂਦਾ ਭਾਈ?
ਭਾਈ ਆ ਡੋਡੀਆਂ ਖਾ।
ਗਾਇਸ, ਘਰ ਆ ਗਏ, ਜੱਸ ਦੀ ਆ ਦੇਣੀ ਜੈਕਟ ਤੇ ਦਿੰਦੇ ਆ ਉਹਨਾਂ ਨੂੰ ਜੈਕਟ।
ਭਰਾ, ਜਿੱਦਾਂ ਇਹਨੇ ਕੱਟ ਮਾਰਿਆ, ਮੈਨੂੰ ਤਾਂ ਲੱਗਾ ਪ੍ਰਾਣ ਪ੍ਰਾਣ ਸਾਰੇ ਨਿਕਲ ਜਾਣੇ ਆ। ਗਾਇਸ, ਆਹ ਵੇਖੋ, ਆਪਾਂ ਰਾਤ ਨੂੰ ਫਲੈਸ਼ਾਂ ਜਗਾ ਜਗਾ ਫੋਟੋਆਂ ਖਿੱਚਣ ਦੇ, ਫਲੈਸ਼ਾਂ ਜਗਾ ਜਗਾ। ਦੁਬਾਰਾ, ਦੁਬਾਰਾ, ਚਲੋ ਦੁਬਾਰਾ, ਦੁਬਾਰਾ। ਹਾਏ ਹਾਏ ਹਾਏ। ਇਹ ਗਾਇਸ, ਆਪਾਂ ਅੱਤ ਜੀ ਕਰਾ ਕੇ ਮਾੜੀ ਮੋਟੀ, ਜਿਆਦੀ ਨਹੀਂ ਕਰਾਈ, ਤੇ ਫੋਟੋਆਂ ਜੀ ਖਿਚਾ ਲੀਆਂ ਨੇ ਆਪਾਂ ਦੋ ਤਿੰਨ ਫਲੈਸ਼ ਜਗਾ ਜਗਾ ਕੇ ਤੇ ਕੋਲਗੇਟ ਦੀ ਮਸ਼ਹੂਰੀ ਦੇ ਨਾਲ। ਤੇ ਹੁਣ ਆਪਾਂ ਚੱਲੀਏ ਘਰੇ, ਹੈਂ? ਚੱਲੀਏ ਘਰੇ? ਚਲੋ ਗਾਇਸ, ਮੈਂ ਆ ਚੁੱਕਾ ਘਰ ਤੇ ਘਰ ਆ ਕੇ ਮੈਂ ਖਾਣ ਲੱਗਾ ਰੋਟੀ ਤੇ ਵੇਖਿਆ ਪੂੜੀਆਂ, ਪੂੜੀਆਂ ਦੇ ਨਾਲ ਆਲੂ ਦੀ ਸਬਜ਼ੀ ਕਿ ਜਾਂ ਛੋਲਿਆਂ ਦੀ ਸਬਜ਼ੀ, ਪੂੜੀਆਂ ਛੋਲੇ ਸ਼ਾਇਦ। ਤੇ ਬਾਹਰੋਂ ਵੀ ਖਾਏ, ਹੁਣ ਘਰੇ ਵੀ ਖਾਣਾ ਪੈਣਾ। ਨਜ਼ਾਰਾ ਹੀ ਨਜ਼ਾਰਾ ਗਾਇਸ। ਜਿਨ੍ਹਾਂ ਨੂੰ ਅੱਜ ਦਾ ਵਲੌਗ ਲੱਗਾ ਵਧੀਆ, ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰ ਦਿਓ ਗਾਇਸ। Bye bye.